ਸੀਨੀਅਰ ਆਗੂ ਵਿਰਸਾ ਸਿੰਘ ਵਲਟੋਹਾ ਸਾਡੇ ਨਾਲ ਫੋਨ ਲਾਈਨ ਤੇ ਬਣੇ ਨੇ। ਵਲਟੋਹਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਜ਼ੀ ਮੀਡੀਆ ਤੇ ਸਵਾਗਤ ਹੈ ਜੀ। ਤੇ ਸਿਮਰਨਜੀਤ ਸਿੰਘ ਮਾਨ ਨੇ ਅਹਿਮ ਵੱਡੀ ਸਟੇਟਮੈਂਟ ਸਾਂਝੀ ਕੀਤੀ ਹੈ ਜ਼ੀ ਮੀਡੀਆ ਦੇ ਨਾਲ। ਉਹ ਕਹਿੰਦੇ ਆ ਕਿ ਪ੍ਰਕਾਸ਼ ਸਿੰਘ ਬਾਦਲ ਸਣੇ ਕਈਆਂ ਨੇ ਕੇਂਦਰ ਨੂੰ ਪੱਤਰ ਲਿਖੇ ਦਰਬਾਰ ਸਾਹਿਬ ਫੌਜ ਭੇਜਣ ਸੰਬੰਧੀ, ਸਾਕੇ ਨੀਲੇ ਤਾਰੇ ਦਾ ਜ਼ਿਕਰ ਕਰ ਰਹੇ ਆ।
ਦੇਖੋ, ਮਾਨ ਸਾਹਿਬ ਉਮਰ ਦਰਾਜ਼ ਵੀ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਡੀ ਕੌਮ ਦੇ ਆਗੂ ਵੀ ਨੇ। ਚਲੋ, ਕਈ ਲੋਕ ਜਿਹੜੇ ਹੈਗੇ ਨੇ ਕਾਂਗਰਸ ਦਾ, ਇੰਦਰਾ ਗਾਂਧੀ ਦਾ ਉਹ ਕੀਤਾ ਹੋਇਆ ਬੱਜਰ ਗੁਨਾਹ, ਉਹਨੂੰ ਲੁਕਾਉਣ ਦੀ, ਉਹਨੂੰ ਛੁਪਾਉਣ ਦੀ, ਉਹਨੂੰ ਦਬਾਉਣ ਦੀ, ਉਹਨੂੰ ਉਲਟਾਉਣ ਦੀ ਕੋਸ਼ਿਸ਼ ਕਰਦੇ ਨੇ ਔਰ ਕਈ ਤਰ੍ਹਾਂ ਦੀਆਂ ਕਹਾਣੀਆਂ ਘੜ ਘੜ ਕੇ, ਕਈ ਤਰ੍ਹਾਂ ਦੀਆਂ ਗੱਲਾਂ ਬਣਾ ਬਣਾ ਕੇ ਉਹ ਲੱਗੇ ਹੋਏ ਨੇ। ਇਹ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਆ, ਇਹ ਬਹੁਤ ਵੱਡੀ ਘਟਨਾ ਆ ਸਿੱਖ ਕੌਮ ਦੇ ਵਾਸਤੇ, ਸਮੁੱਚੀ ਦੁਨੀਆ ਦੇ ਵਾਸਤੇ। ਜਦੋਂ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ, ਇਹ ਕੋਈ ਦੋ ਆਂਢੀਆਂ ਗੁਆਂਢੀਆਂ ਦੀ ਲੜਾਈ ਨਹੀਂ ਸੀ ਕਿ ਤੀਜੇ ਨੇ ਆਣ ਕੇ ਚੁੱਕਣਾ ਦੇ ਕੇ ਤੇ ਉਹਨਾਂ ਨੂੰ ਲੜਾ ਦਿੱਤਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੈਰ ਪੈਰ ਤੇ ਉਹ ਜਮਾਤ, ਉਹ ਲੋਕ, ਉਹ ਧਿਰ ਇਹ ਸਵੀਕਾਰ ਕਰ ਰਹੀ ਹੈ ਔਰ ਸਮੁੱਚੀ ਦੁਨੀਆ ਕਹਿ ਰਹੀ ਹੈ ਕਿ ਦਰਬਾਰ ਸਾਹਿਬ ਤੇ ਹਮਲਾ ਇੰਦਰਾ ਗਾਂਧੀ ਨੇ, ਕਾਂਗਰਸ ਹਕੂਮਤ ਨੇ ਕੀਤਾ ਸੀਗਾ, ਤੇ ਉਹ ਲੋਕ ਖੁਦ ਵੀ ਆਪਣਾ ਗੁਨਾਹ ਕਬੂਲਦੇ ਆ। ਤੇ ਦੂਜੇ ਬੰਨੇ ਮਾਨ ਸਾਹਿਬ ਹੈ ਕਿ ਪਤਾ ਨਹੀਂ ਹੁਣ ਕੀ ਕਹੀਏ ਜੀ, ਸਾਡੇ ਆਪਦੇ ਨੇ। ਇੱਕ ਮੇਰੀ ਗੱਲ ਹੈ, ਇੱਕ ਵੀ ਚਿੱਠੀ ਜਿਹੜੀ ਲਿਖੀ ਗਈ ਹੈ, ਜਿਹਨਾਂ ਨੇ ਚਿੱਠੀਆਂ ਲਿਖਣ ਦੀ ਗੱਲ ਕੀਤੀ ਹੈ, ਜੇ ਚਿੱਠੀਆਂ ਲਿਖੀਆਂ ਜਾਂਦੀਆਂ ਸੀਗੀਆਂ ਤੇ ਉਹਦਾ ਕੋਈ ਨਾ ਕੋਈ ਉਹਦਾ ਰਿਕਾਰਡ ਵੀ ਹੋਏਗਾ। 1984 ਜੂਨ ਚ ਸ੍ਰੀ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਵੱਲੋਂ, ਉਸ ਸਮੇਂ ਦੀ ਕਾਂਗਰਸ ਹਕੂਮਤ ਵੱਲੋਂ ਹਮਲਾ ਕੀਤਾ ਜਾਂਦਾ ਹੈ ਤੇ 1984 ਦੇ ਵਿੱਚ ਹੀ ਥੋੜੇ ਸਮੇਂ ਬਾਅਦ ਹੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇੱਕ ਵਾਈਟ ਪੇਪਰ ਪੇਸ਼ ਕੀਤਾ ਜਾਂਦਾ ਹੈ।
ਜੇ ਕੋਈ ਅਜਿਹੀ ਗੱਲ ਸੀ, 1984 ਤੋਂ ਲੈ ਕੇ 2025 ਤੱਕ ਕਈ ਵਾਰਾਂ ਕਾਂਗਰਸ ਦੀਆਂ ਹਕੂਮਤਾਂ ਆਈਆਂ ਨੇ, ਔਰ ਖਾਸ ਕਰਕੇ 84 ਜਦੋਂ ਚਾਰ ਚੁਫੇਰੇ ਹੀ ਇਹ ਕੁਰਲਾਟ ਮਚਿਆ ਸੀਗਾ ਤੇ ਇੰਦਰਾ ਗਾਂਧੀ ਨੇ ਜਾਂ ਉਸ ਸਮੇਂ ਦੀ ਕੇਂਦਰੀ ਹਕੂਮਤ ਨੇ ਆਪਣੇ ਆਪ ਨੂੰ ਡਿਫੈਂਡ ਕਰਨ ਵਾਸਤੇ ਕਈ ਤਰ੍ਹਾਂ ਦੇ ਬਾਬਾ ਜਰਨੈਲ ਸਿੰਘ ਹੋਰਾਂ ਤੇ ਅਕਾਲੀ ਜਿਹੜੀ ਲੀਡਰਸ਼ਿਪ ਸੀ ਤੇ ਸਿੱਖ ਕੌਮ ਦੇ ਉੱਤੇ ਦੋਸ਼ ਲਾਉਣ ਦੀ ਕੋਸ਼ਿਸ਼ ਕੀਤੀ ਸੀ। ਤੇ ਜੇ ਕੋਈ ਅਜਿਹਾ ਉਹਨਾਂ ਕੋਲੇ ਸਬੂਤ ਸੀ, ਚਿੱਠੀ ਸੀ, ਤੇ ਜੇ ਨਿੱਕੀਆਂ ਨਿੱਕੀਆਂ ਗੱਲਾਂ ਵਾਈਟ ਪੇਪਰ ਦਾ ਹਿੱਸਾ ਬਣ ਸਕਦੀਆਂ ਨੇ ਤੇ ਏਡੀ ਵੱਡੀ ਚੀਜ਼ ਵਾਈਟ ਪੇਪਰ ਦਾ ਹਿੱਸਾ ਨਾ ਬਣੇ, ਇਹ ਕਿਵੇਂ ਹੋ ਸਕਦਾ? ਤੇ ਹੁਣ ਤਾਂ ਇੱਕੋ ਗੱਲ ਹੀ ਹੈ, ਮਾਨ ਸਾਹਿਬ ਨੂੰ ਕੋਈ ਸੱਜਾ ਖੱਬੇ ਵਾਲਾ ਸ਼ਬਦ ਕਹਿੰਦੇ ਆ ਮੈਨੂੰ ਸ਼ਰਮ ਆਉਂਦੀ ਹੈ। ਜੇ ਮਾਨ ਸਾਹਿਬ ਕੋਲੇ ਕਿਸੇ ਵੀ ਤਰ੍ਹਾਂ ਦਾ ਕੋਈ ਸਬੂਤ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਸਬੂਤ, ਉਹ ਦੁਨੀਆ ਦੇ ਸਾਹਮਣੇ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਤੇ ਲੈ ਆਉਣ, ਉੱਥੇ ਆ ਜਾਣ। ਹਾਂਜੀ, ਆਇਆ ਜੀ।
ਮਤਲਬ ਤੁਹਾਡੇ ਕਹਿਣ ਦੇ ਮੁਤਾਬਕ ਫਿਰ ਝੂਠ ਬੋਲ ਰਹੇ ਨੇ ਸਿਮਰਨਜੀਤ ਸਿੰਘ ਮਾਨ ਜੀ।
ਮਾਨ ਸਾਹਿਬ ਨੇ ਝੂਠ ਹੀ ਨਹੀਂ ਬੋਲਿਆ, ਬੱਜਰ ਗੁਨਾਹ ਕੀਤਾ ਹੈ। ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਆਇਆ ਹੈ ਕਿ ਕੋਈ ਦੋ ਨਿਆਣਿਆਂ ਦੀ ਲੜਾਈ ਨਹੀਂ ਗੀ, ਤੇ ਸਿੱਖ ਹੋ ਕੇ, ਸਿੱਖ ਕੌਮ ਦਾ ਆਗੂ ਹੋ ਕੇ ਮੂੰਹ ਚੋਂ ਅਜਿਹਾ ਸ਼ਬਦ ਕੱਢ ਦੇਣਾ ਜਿਹੜਾ ਆ, ਇਹ ਬੱਜਰ ਗੁਨਾਹ ਆ। ਤੇ ਉਹ ਵੀ ਸ਼੍ਰੀ ਦਰਬਾਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਹੋਏ ਫੌਜੀ ਹਮਲੇ ਨੂੰ ਇੱਕ ਖੇਡ ਸਮਝ ਕੇ ਮਤਲਬ ਦੁਨੀਆ ਦੇ ਸਾਹਮਣੇ ਪਰੋਸ ਦੇਣਾ, ਇਸ ਤੋਂ ਵੱਡਾ ਗੁਨਾਹ ਕੋਈ ਨਹੀਂ ਗਾ, ਔਰ ਗੁਨਾਹ ਕੀਤਾ।
ਠੀਕ ਹੈ ਵਲਟੋਹਾ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਆਪਣਾ ਪੱਖ ਰੱਖਿਆ ਇਸ ਖਬਰ ਮੁਤਲਕ। ਤਾਂ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਹੈ ਕਿ ਕੋਈ ਇਸ ਦਾ ਆਥੈਂਟੀਕੇਸ਼ਨ ਪ੍ਰੂਫ, ਕੋਈ ਅਜਿਹੀ ਕੋਈ ਪੱਤਰ ਉਹ ਸਬੂਤ ਦੇ ਤੌਰ ਤੇ ਸਾਹਮਣੇ ਲਿਆਂਦਾ ਜਾਵੇ ਫਿਰ ਤਾਂ ਗੱਲਬਾਤ ਹੈ, ਲੇਕਿਨ ਅਜਿਹਾ ਨਹੀਂ ਕਰਨਾ ਚਾਹੀਦਾ, ਇਸ ਤਰੀਕੇ ਦੇ ਨਾਲ ਬਿਆਨ ਨਹੀਂ ਦੇਣੇ ਚਾਹੀਦੇ। ਇਹ ਗੱਲਬਾਤ ਜ਼ਰੂਰ ਕਹੀ ਹੈ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ।